ਮਾਨਸਾ ਦੇ ਪਿੰਡ ਅਕਲੀਆ ਦੇ ਵਿੱਚ ਕਰਵਾਇਆ ਜਾ ਰਿਹਾ 22ਵਾਂ ਸ਼ਾਨਦਾਰ ਕਬੱਡੀ ਕੱਪ। ਅਗਨੀਵੀਰ ਲਵਪ੍ਰੀਤ ਸਿੰਘ ਅਕਲੀਆ ਦੀ ਸ਼ਹੀਦੀ ਨੂੰ ਸਮਰਪਿਤ ਕਰਵਾਇਆ ਜਾ ਰਿਹਾ ਹੈ ਕਬੱਡੀ cup. Malwa Sports and Welfare Club ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 22ਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ ਜਾਣਕਾਰੀ ਦਿੰਦਿਆਂ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਕਬੱਡੀ ਓਪਨ 75 ਕਿਲੋ, 63 ਕਿਲੋ ਤੇ 47 ਕਿਲੋ ਦੇ ਇਹ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ 41,000 ਤੇ 31,000 ਤੱਕ ਦੇ ਇਨਾਮ ਰੱਖੇ ਗਏ ਨੇ। ਤਾਂ ਦੋਸਤੋ, ਸੰਪਰਕ ਕਰਨਾ ਤੁਸੀਂ ਦਿੱਤੇ ਗਏ ਨੰਬਰਾਂ ਤੇ, ਤਾਂ ਜੋ ਤੁਸੀਂ ਵੀ ਇਸ ਸ਼ਾਨਦਾਰ ਕਬੱਡੀ ਕੱਪ ਦਾ ਹਿੱਸਾ ਬਣ ਸਕਦੇ ਹੋ। ਕੀ ਕੁਝ ਕਿਹਾ ਪ੍ਰਧਾਨ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪੂਰੀ ਟੀਮ ਵੱਲੋਂ ਵੱਖਰੇ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਗਏ ਨੇ ਇਸ ਕਬੱਡੀ ਕੱਪ ਦੇ, ਤੇ ਕਬੱਡੀ ਕੱਪ ਦੇ ਵਿੱਚ ਖਾਸ ਕੀ ਕੀ ਹੋਣ ਵਾਲਾ ਹੈ, ਉਹ ਤੁਹਾਨੂੰ ਇਸ ਗੱਲ ਨੂੰ ਸੁਣ ਕੇ ਸਮਝ ਦੇ ਵਿੱਚ ਆ ਜਾਏਗਾ ਜੋ ਪ੍ਰਧਾਨ ਨੇ ਜਾਣਕਾਰੀ ਦਿੱਤੀ ਆ। ਤਾਂ Malwa Sports and Welfare Club ਪਿੰਡ ਅਕਲੀਆ ਵੱਲੋਂ ਸ਼ਹੀਦ ਅਗਨੀਵੀਰ ਲਵਪ੍ਰੀਤ ਸਿੰਘ ਦੀ ਯਾਦ ਨੂੰ ਸਮਰਪਿਤ 22ਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ ਹਰ ਇੱਕ ਵਿਅਕਤੀ ਪਾਰਟਿਸਪੇਟ ਕਰ ਸਕਦਾ ਹੈ, ਹਿੱਸਾ ਲੈਣ ਲਈ। ਕਬੱਡੀ ਓਪਨ ਤੱਕ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ ਤੇ ਲੜਕੀਆਂ ਦੇ ਲਈ ਸ਼ੋਅ ਆਫ ਮੁਕਾਬਲੇ ਜਿਹੜੇ ਆ ਕਬੱਡੀ ਦੇ ਕਰਵਾਏ ਜਾ ਰਹੇ ਆ। ਤਾਂ ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਾ ਹੈ। ਕੀ ਕਿਹਾ ਪ੍ਰਧਾਨ ਨੇ, ਸੁਣ ਕੇ ਵੀਡੀਓ ਨੂੰ ਕਰਿਓ ਸ਼ੇਅਰ।
ਸਾਰੇ ਹੀ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅਸੀਂ ਦੱਸਣਾ ਚਾਹੁੰਦੇ ਹਾਂ ਵੀ ਪਿੰਡ ਅਕਲੀਆ ਵਿਖੇ Malwa Sports and Welfare Club ਵੱਲੋਂ 22ਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਜਾ ਰਿਹਾ ਹੈ। ਸਾਰੇ ਹੀ ਮੇਰੇ ਦੇਸ਼ ਵਾਸੀਆਂ ਨੂੰ ਅਤੇ ਦਰਸ਼ਕ ਵੀਰਾਂ ਨੂੰ, ਖਿਡਾਰੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਸ ਕਬੱਡੀ ਟੂਰਨਾਮੈਂਟਾਂ ਵਿੱਚ ਪਹੁੰਚ ਕੇ ਇਸ ਟੂਰਨਾਮੈਂਟ ਦਾ ਹਿੱਸਾ ਬਣੋ। ਅਤੇ ਨਾਲ ਹੀ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਵੀ ਇਹ ਜੋ 22ਵਾਂ ਟੂਰਨਾਮੈਂਟ ਸਾਡਾ ਹੋ ਰਿਹਾ, ਇਹ ਇਸ ਵਾਰ ਟੂਰਨਾਮੈਂਟ ਸਾਡੇ ਜੋ ਕਿ ਦੇਸ਼ ਦੇ ਮਹਾਨ ਯੋਧੇ, ਸਾਡੇ ਪਿੰਡ ਦੇ ਅਗਨੀਵੀਰ ਸ਼ਹੀਦ ਲਵਪ੍ਰੀਤ ਸਿੰਘ ਸ਼ਹੀਦ ਹੋਏ ਨੇ, ਉਹਨਾਂ ਦੀ ਯਾਦ ਨੂੰ ਇਹ ਸਮਰਪਿਤ ਕੀਤਾ ਜਾ ਰਿਹਾ ਹੈ ਟੂਰਨਾਮੈਂਟ। ਅਸੀਂ ਸਾਰੇ ਹੀ ਦੇਸ਼ ਵਾਸੀਆਂ ਨੂੰ ਅਤੇ ਸਮੁੱਚੇ ਪੰਜਾਬੀ ਵੀਰਾਂ ਨੂੰ ਇਸ ਟੂਰਨਾਮੈਂਟ ਵਿੱਚ ਪਹੁੰਚਣ ਦੀ ਅਪੀਲ ਕਰਦੇ ਹਾਂ। ਇਸ ਵਿੱਚ ਅਸੀਂ ਜਿਹੜੇ ਟੂਰਨਾਮੈਂਟ ਕਰਵਾ ਰਹੇ ਹਾਂ, ਇਹਦੇ ਵਿੱਚ ਕਬੱਡੀ ਓਪਨ, ਕਬੱਡੀ 75 ਕਿਲੋ, ਕਬੱਡੀ 63 ਕਿਲੋ, ਕਬੱਡੀ 47 ਕਿਲੋ, ਇਹ ਵਜਨੀ ਮੈਚ ਹੋ ਰਹੇ ਨੇ। ਅਤੇ ਨਾਲ ਹੀ ਅਸੀਂ 22 ਤਰੀਕ ਨੂੰ ਇੱਕ ਜੋ ਆਪਣੀਆਂ ਲੜਕੀਆਂ ਨੇ, ਲੜਕੀਆਂ ਵਾਸਤੇ ਇੱਕ ਸ਼ੋਅ ਮੈਚ ਰੱਖਿਆ ਹੋਇਆ ਲੜਕੀਆਂ ਦਾ 22 ਤਰੀਕ ਨੂੰ। ਸੋ ਮੇਰੇ ਮਨ ਸਾਡੀਆਂ ਮਾਵਾਂ ਭੈਣਾਂ ਨੂੰ ਬੇਨਤੀ ਹੈ ਵੀ ਉਹ ਵੀ ਇਸ ਮੈਚ ਦੇ ਵਿੱਚ, ਕੱਪ ਦੇ ਵਿੱਚ ਪਹੁੰਚਣ, ਤਾਂ ਜੋ ਕਿ ਇਸ ਲੜਕੀਆਂ ਦੇ ਕਬੱਡੀ ਦਾ ਸ਼ੋਅ ਮੈਚ ਦਾ ਆਨੰਦ ਮਾਣ ਸਕਣ। ਸੋ ਸਾਰਿਆਂ ਨੂੰ ਦੁਬਾਰਾ ਤੋਂ ਮੈਂ ਫਿਰ ਮਾਲਵਾ ਸਪੋਰਟਸ ਐਂਡ ਵੈਲਫੇਅਰ ਵੱਲੋਂ ਸਾਰਿਆਂ ਨੂੰ ਦੁਬਾਰਾ ਫਿਰ ਅਪੀਲ ਕਰਦਾ ਵੀ ਹੁੰਮ ਹੁਮਾ ਕੇ ਇਸ ਟੂਰਨਾਮੈਂਟਾਂ ਵਿੱਚ ਪਹੁੰਚਣਾ ਅਤੇ ਰੌਣਕ ਵਧਾਉਣਾ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।